ਸਤਿ ਸ਼੍ਰੀ ਅਕਾਲ ਜੀ, ਡੈਲੀਕੇਟ ਕ੍ਰੀਏਸ਼ਨਸ ਤੇ ਤੁਹਾਡਾ ਸਵਾਗਤ ਹੈ। ਤਾਂ ਆਪਾਂ ਦੇਖਦੇ ਹਾਂ ਅੱਜ ਨਵੇਂ ਸੂਟ। ਇਹ ਜੋ ਬਾਟਮ ਹੈਗੀ ਆ ਸਕਿਨ ਕਲਰ ਦੀ ਹੈ, ਇਹ ਗੀਜ਼ਾ ਕਾਟਨ ਦੀ ਹੈ ਔਰ ਇਹ ਸ਼ਰਟ ਸਾਊਥ ਕਾਟਨ ਦੀ ਹੈ। ਇਦਾਂ ਆਪਾਂ ਇਹਨੂੰ ਲੇਸਿਸ ਵਗੈਰਾ ਡਿਜ਼ਾਈਨ ਕਰਾਂਗੇ, ਫਿਰ ਬਾਅਦ 'ਚ ਤੁਹਾਨੂੰ ਡਿਜ਼ਾਈਨ ਹੋਏ ਪੀਸ ਵੀ ਦਿਖਾਵਾਂਗੇ। ਨੈਕਸਟ ਹੈਗਾ ਕਾਟਨ ਦੀ ਬਾਟਮ ਹੈ, ਇਟਾਲੀਅਨ ਕਾਟਨ ਦੀ ਸ਼ਰਟ ਹੈ। ਇਹਦਾ ਆਪਾਂ ਇਹਨੂੰ ਬੇਸ ਕਲਰ ਨਾਲ ਮੈਚ ਕੀਤਾ ਹੈ। ਤੁਸੀਂ ਅਗਰ ਚਾਹੋ ਤਾਂ ਇਹਨੂੰ ਸਕਾਈ ਨਾਲ ਵੀ ਮੈਚ ਕਰ ਸਕਦੇ ਹੋ। ਇਹ ਸਾਰੇ ਵੈਸੇ ਆਰਡਰ ਦੇ ਪੀਸ ਆ, ਜ਼ਿਆਦਾਤਰ ਵਿੱਚੋਂ ਕੁਝ ਹੈਗੇ ਵੀ ਨੇ ਸਾਡੇ ਕੋਲ। ਅਗਰ ਇਹਨਾਂ ਚੋਂ ਵੀ ਤੁਸੀਂ ਚਾਹੋ ਤਾਂ ਆਪਾਂ ਰਿਪੀਟ ਕਰ ਦਾਂਗੇ। ਇਹ ਸ਼ਰਟ ਹੈ ਔਰ ਇਹ ਬਾਟਮ ਹੈ, ਇਹਨੂੰ ਆਪਾਂ ਇਦਾਂ ਵਾਈਟ ਬਾਟਮ ਨਾਲ ਮੈਚ ਕੀਤਾ ਹੈ। ਨੈਕਸਟ ਇਹ ਵੀ ਇਟਾਲੀਅਨ ਕਾਟਨ ਹੈ, ਸੌਰੀ, ਔਰ ਇਹਦੀ ਬਾਟਮ ਰਹਿਣ ਵਾਲੀ ਹੈ। ਇਹ ਕ੍ਰਸ਼ ਕਾਟਨ ਦੇ ਵਿੱਚ ਹੈ ਇਹਦੀ ਬਾਟਮ। ਇਦਾਂ ਤੁਸੀਂ ਚਾਹੋ ਤਾਂ ਇਹਨੂੰ ਪਰਪਲ ਕਲਰ ਨਾਲ ਵੀ ਮੈਚ ਕਰ ਸਕਦੇ ਹੋ। ਨੈਕਸਟ ਇਹ ਹੈਗਾ ਮਤਲਬ ਰਸਟ ਔਰੇਂਜ ਦਾ ਕਲਰ, ਔਰੇਂਜ ਵੀ ਨਹੀਂ ਹੈ, ਰਸਟ ਕਲਰ ਹੀ ਹੈ ਵੈਸੇ। ਇਹਨੂੰ ਮਤਲਬ ਆਪਾਂ ਇਦਾਂ ਆਫ ਵਾਈਟ ਬਾਟਮ ਨਾਲ ਮੈਚ ਕੀਤਾ। ਆਪਾਂ ਇਹਨੂੰ ਪਲੇਨ ਬਾਟਮ ਨਾਲ ਵੀ ਮੈਚ ਕਰ ਸਕਦੇ ਹਾਂ ਔਰ ਇਹ ਪਿੰਟੈਕਸ ਵਾਲੀ ਬਾਟਮ ਹੈ। ਨੈਕਸਟ ਹੈਗਾ ਵਾਈਟ ਨਾਲ ਕੀਤਾ ਆਪਾਂ ਇਹਨੂੰ। ਨੈਕਸਟ ਇਹ ਵੀ ਇਟਾਲੀਅਨ ਦੀ ਹੋਈ ਹੈ, ਇਟਾਲੀਅਨ ਕਾਟਨ ਹੀ ਹੈ, ਬਹੁਤ ਫਾਈਨ ਵਾਲੀ ਕਾਟਨ ਹੈ, ਕੋਈ ਸੀ ਥਰੂ ਨਹੀਂ ਹੈਗਾ। ਨੈਕਸਟ ਇਹ ਆਲ ਓਵਰ ਸੂਟ ਹੈ। ਅਗਰ ਤੁਸੀਂ ਚਾਹੋ ਤਾਂ ਇਹਨੂੰ ਮਤਲਬ ਮੈਚਿੰਗ ਵੀ ਕਰ ਸਕਦੇ ਹੋ, ਵਾਈਟ ਵਗੈਰਾ ਨਾਲ ਵੀ ਹੋ ਜਾਊਗਾ ਔਰ ਇਹ ਸੀ ਗ੍ਰੀਨ ਕਲਰ ਨਾਲ ਵੀ ਮੈਚਿੰਗ ਹੋ ਜਾਊਗੀ ਇਹਦੀ। ਨੈਕਸਟ ਇਹ ਵੀ ਮੈਚਿੰਗ ਹੈ, ਇਹਨੂੰ ਸਕਾਈ ਨਾਲ ਮੈਚ ਕੀਤਾ। ਅਗਰ ਤੁਸੀਂ ਇਹਨੂੰ ਆਪਾਂ ਇਹਨੂੰ ਸਕਾਈ ਨਾਲ, ਇਹ ਵੀ ਇਟਾਲੀਅਨ ਕਾਟਨ ਹੀ ਹੈ ਸ਼ਰਟ ਦੀ ਔਰ ਬਾਟਮ ਇਹਦੀ ਕੈਮਰਿਕ ਕਾਟਨ ਦੀ ਰਹਿਣ ਵਾਲੀ ਆ। ਇਹ ਮਤਲਬ ਆਪਾਂ ਇਹਨੂੰ ਲਾਈਟ ਕਲਰ ਸਕਾਈ ਨਾਲ ਕੀਤਾ ਮੈਚ। ਅਗਰ ਤੁਸੀਂ ਡਾਰਕ ਕਰਨਾ ਚਾਹੋ ਤਾਂ ਆਪਾਂ ਇਹਨੂੰ ਰਾਇਲ ਬਲੂ ਕਲਰ ਨਾਲ ਵੀ ਇਹਦੀ ਮੈਚਿੰਗ ਕਰ ਸਕਦੇ ਹਾਂ। ਅਗਰ ਹੋਰ ਲਾਈਟ ਕਰਨਾ ਚਾਹੋ ਤਾਂ ਆਪਾਂ ਇਹਨੂੰ ਲੈਮਨ ਕਲਰ ਨਾਲ ਵੀ ਮੈਚ ਕਰ ਸਕਦੇ ਹਾਂ। ਨੈਕਸਟ ਇਹ ਸਟਿਚਿੰਗ ਕੀਤੇ ਹੋਏ ਆ, ਮਤਲਬ ਵੱਡਿਆਂ ਵਾਲੇ ਸੂਟ ਨੇ ਸਟਿਚ ਕੀਤੇ ਹੋਏ ਆ ਦੋ ਸੂਟ, ਤੁਸੀਂ ਦੇਖ ਸਕਦੇ ਹੋ। ਇਹਦੇ ਕੋਲ ਆਪਣੇ ਇਹਦੇ ਨਾਲ ਦਾ ਵੀ ਇੱਕ ਹੈ ਔਰ ਇਹਦੇ ਨਾਲ ਦਾ ਵੀ ਇੱਕ ਸੂਟ ਸਾਡੇ ਕੋਲ ਐਕਸਟਰਾ ਪਿਆ, ਅਗਰ ਕਿਸੇ ਨੇ ਲੈਣਾ ਹੋਇਆ ਤਾਂ ਤੁਸੀਂ ਲੈ ਸਕਦੇ ਹੋ। ਨੈਕਸਟ ਕਾਟਨ ਦੇ ਦੁਪੱਟੇ ਨੇ, ਮਲਮਲ ਕਾਟਨ ਦੇ ਦੁਪੱਟੇ ਨੇ। ਇਦਾਂ ਮਤਲਬ ਬਲੂ ਗ੍ਰੇ ਕਲਰ ਦੇ ਵਿੱਚ ਬਲੂ ਕਲਰ ਨਾਲ ਪੇਂਟ ਕੀਤਾ ਹੋਇਆ, ਬਹੁਤ ਹੀ ਪਿਆਰਾ ਦੁਪੱਟਾ ਹੈ। ਇਹ ਵੀ ਸੇਲ ਹੋ ਗਿਆ, ਇਹਦੇ ਨਾਲ ਦਾ ਇੱਕ ਹੈਗਾ ਆਪਣੇ ਕੋਲ ਐਕਸਟਰਾ। ਔਰ ਇੱਕ ਦੁਪੱਟਾ ਇਹ ਵੀ ਹੈ, ਬਹੁਤ ਪਿਆਰਾ ਦੁਪੱਟਾ ਹੈ ਇਹ ਵੀ, ਤੁਸੀਂ ਦੇਖ ਸਕਦੇ ਹੋ। ਇਦਾਂ ਪੱਲਿਆਂ ਤੇ, ਇਹਦੇ ਵੱਡੇ ਪੱਲਿਆਂ ਤੇ ਡਿਜ਼ਾਈਨ ਬਣਿਆ ਹੋਇਆ।
ਨੈਕਸਟ ਇਹ ਮਤਲਬ ਵੱਡਿਆਂ ਲਈ ਹੈ, ਬਜ਼ੁਰਗਾਂ ਲਈ ਹੈ, ਜਿੱਦਾਂ ਆਪਣੇ ਓਲਡ ਏਜ ਮੰਮੀ ਵਗੈਰਾ ਹੁੰਦੇ ਉਹਨਾਂ ਲਈ ਹੈ। ਲਾਈਟ ਸ਼ੇਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮਤਲਬ ਛੋਟੇ ਛੋਟੇ ਫਲਾਵਰ ਬਣਾਏ ਹੋਏ, ਪੇਂਟ ਕੀਤਾ ਹੋਇਆ ਸ਼ਰਟ ਹੈ। ਇਦਾਂ ਹੀ ਆਪਾਂ ਸਲੀਵਸ ਤੇ ਕਿ ਜਿਵੇਂ ਘੇਰੇ ਤੇ ਤਿੰਨ ਫੁੱਲ ਬਣਾਏ ਨੇ ਤੇ ਇਦਾਂ ਹੀ ਸਲੀਵਸ ਤੇ ਇੱਕ ਇੱਕ ਫੁੱਲ ਬਣਿਆ ਹੋਇਆ ਔਰ ਲਾਈਟ ਹੀ ਸਕਾਈ ਕਲਰ ਦੀ ਆਪਾਂ ਇਹਨੂੰ ਲੇਸ ਲਗਾਈ ਹੋਈ ਹੈ। ਬਹੁਤ ਹੀ ਪਿਆਰਾ ਸੂਟ ਬਣਿਆ। ਅਗਰ ਵੱਡਿਆਂ ਲਈ ਕੋਈ ਵੀ ਤੁਸੀਂ ਇਸ ਤੋਂ ਇਲਾਵਾ ਕੋਈ ਵੀ ਡਿਜ਼ਾਈਨ ਤੁਸੀਂ ਆਪਦੇ ਕੋਲੋਂ ਵੀ ਭੇਜ ਕੇ ਸਾਡੇ ਤੋਂ ਕਰਵਾ ਸਕਦੇ ਹੋ ਜਾਂ ਸਾਡੇ ਤੋਂ ਸਾਨੂੰ ਕਹੋ ਤਾਂ ਅਸੀਂ ਆਪਦੇ ਵੱਲੋਂ ਵੀ ਕੋਈ ਵੀ ਪੇਂਟ ਕਰ ਦਾਂਗੇ। ਜਿੱਦਾਂ ਤੁਸੀਂ ਸਾਡੀ ਮਤਲਬ ਵੱਧ ਤੋਂ ਵੱਧ ਹੋਰ ਡਿਜ਼ਾਈਨ ਦੇਖਣ ਲਈ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ delicatecreations ਤੇ, ਤੇ Instagram ਤੇ ਸਾਡੀ ਆਈਡੀ ਹੈਗੀ ਹੈ delicatecreations ਦੇ ਨਾਮ ਤੇ ਹੀ ਹੈ, ਉਹ ਵੀ ਉਹਨੂੰ ਫੋਲੋ ਕਰੋ ਹੋਰ ਡਿਜ਼ਾਈਨ ਦੇਖਣ ਲਈ। ਤੇ ਅੱਗੇ ਤੋਂ ਆਪਾਂ ਹੋਰ ਤੁਹਾਡੇ ਲਈ ਨਵੇਂ-ਨਵੇਂ ਡਿਜ਼ਾਈਨ ਲੈ ਕੇ ਆਉਂਦੇ ਰਵਾਂਗੇ। ਵੀਡੀਓ ਤੇ ਦੇਖਣ ਅੱਗੇ ਹੋਰ ਵੀਡੀਓ ਦੇਖਣ ਲਈ ਸਾਡੀਆਂ ਬੈਲ ਆਈਕਨ ਦਬਾਉਣਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲ ਸਕਣ। ਅੱਗੇ ਅਸੀਂ ਤੁਹਾਡੇ ਲਈ ਮਤਲਬ ਵਰਕ ਵਾਲੇ ਸੂਟ ਸਾਡੇ ਜੋ ਕਿ ਰੈਡੀ ਹੋ ਰਹੇ ਨੇ ਉਹ ਦਿਖਾਵਾਂਗੇ। ਇਹਨਾਂ ਵਿੱਚੋਂ ਵੀ ਕੁਝ ਸੂਟ ਸੇਲ ਹੋ ਚੁੱਕੇ ਨੇ, ਉਹ ਮਤਲਬ ਉਹਨਾਂ ਦੀ ਡਿਜ਼ਾਈਨਿੰਗ ਵਗੈਰਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਤੇ ਉਹ ਜਿਵੇਂ ਕਿ ਹੁਣ ਮਤਲਬ ਪਲੇਨ ਦੇ ਵਿੱਚ ਰਾਮਟੈਕਸ ਦਾ ਚੈੱਕ ਵਗੈਰਾ ਆਇਆ, ਉਹ ਸਾਰੇ ਅਸੀਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ। ਵਰਕ ਵਾਲੇ ਸੂਟ ਰੈਡੀ ਹੋਣ ਤੋਂ ਬਾਅਦ ਦਿਖਾਵਾਂਗੇ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ।